ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ। Vlog ਵਧੀਆ ਲੱਗਿਆ ਤਾਂ subscribe ਜਰੂਰ ਕਰੋ। ਆਪਾਂ ਚੱਲੇ ਆਂ ਜਿਮ ਤੇ ਰਾਹ 'ਚ ਆਪਾਂ ਨੂੰ ਅੱਡੇ ਤੇ ਮਿਲ ਗਿਆ ਮੋਟਾ। ਇਹਦੀਆਂ ਗੱਲਾਂ ਸੁਣੋ ਤੇ ਹਾਸਾ ਬਹੁਤ ਆਊ ਤੁਹਾਨੂੰ। ਕਿੰਨਵਾਂ?
ਐ ਨਹੀਂ ਯਾਰ, ਮਜ਼ਾਕ ਕਰ।
ਆਰੇ ਉਧਰ ਬਣਾਇਆ ਕਹਿੰਦਾ ਕਹਿੰਦਾ ਦੱਸਿਆ ਵੀ ਕਹਿੰਦਾ ਓਏ।
ਸੱਤਰਵਾਂ ਸੱਤਰਵਾਂ ਕਲਗੀ ਟੂਰਨਾਮੈਂਟ ਕਮਾਲਪੁਰ,
ਅੱਤਰ ਮੈਂ
ਕਲਗੀ ਟੂਰ ਸਾਰਾ ਪੜ੍ਹ ਕੇ
ਕਲਗੀਧਰ ਟੂਰਨਾਮੈਂਟ ਕਮਾਲਪੁਰ, ਅਠਾਈ ਤੋਂ ਇਕੱਤੀ ਜਨਵਰੀ।
ਸ਼ੁਰੂ ਤੋਂ ਪੜ੍ਹ ਦੁਬਾਰਾ।
ਰਹਿਣ ਦੇ, ਐਵੇਂ ਭੈਣ ਦਾ ਪਾ ਦੇਂਗਾ।
ਇਹਦਾ ਪੈਣੀ ਹੋਈ। ਗਊਸ਼ਾਲਾ ਲਈ ਪੱਠੇ ਵੱਢ ਰਹੇ ਹਾਂ, ਲੱਦੀ ਜਾਂਦੇ ਆ। ਬੁਰਾ ਹਾਲ ਹੀ ਆ ਬਈ, ਗਰਮੀ ਬਹੁਤ ਆ। ਸਮਾਪਤ ਹੋ ਗਿਆ ਜੀ ਕੰਮ, ਵੜਤੇ ਰਹਿ ਗਏ ਇੰਨੇ ਕੁ।
ਜਿਹੜੀਆਂ ਗੱਡੀਆਂ ਬੰਬੇ ਰੰਗ ਹੋ ਕੇ ਹੁੰਦੀਆਂ, ਡੀਕੋ ਰੰਗ ਆ। ਟਰਾਲੀ ਨੂੰ ਕਰਦੀ ਉਵੇਂ ਹੀ ਚਮਕ ਕਰੋ। ਨਹੀਂ, ਚਮਕਦੀਆਂ ਵਿੱਚ ਬਿੰਦੀਆਂ ਨੇ ਉਹ ਪਰ ਤੈਨੂੰ ਮੈਂ ਕਹੀ ਤਾਂ ਜਾਂਦਾ ਵੀ ਡੀਕੋ ਰੰਗ ਹੁੰਦਾ ਇਹ।
ਇਹ ਟੂ ਕੇ ਫੋਰ ਕੇ ਪਤਾ ਨਹੀਂ ਪਾ ਕੇ ਜੇ ਬਣਾਉਂਦੇ ਆ ਇਹ।
ਬੜਾ ਘੈਂਟ ਮੌਸਮ ਹੈ ਜੀ ਅੱਜ। ਅੱਜ ਚੱਲੇ ਆ ਇਹਨੂੰ ਬਾਈ ਸੂਏ ਚ ਨਵਾਉਣ, ਜਾਂ ਮੋਟਰ ਤੇ ਨਵਾਵਾਂਗੇ ਜਾਂ ਸੂਏ ਤੇ। ਹੌਲੀ ਹੌਲੀ ਲਈ ਜਾਂਦੇ ਆ। ਮੌਸਮ ਬਹੁਤ ਵਧੀਆ, ਠੰਡੀ ਠੰਡੀ ਹਵਾ ਚੱਲਦੀ ਅੱਜ। ਮੋਟਰ ਤੇ ਆਈ ਲਾਈਟ ਚੱਲੀ ਜਾਂਦੀ ਆ। ਆਪਾਂ ਨਵਾਉਣ ਹੀਰ ਨੂੰ ਬਾਈ। ਆ ਹੀਰੇ ਹੁਣ ਨਵਾਉਣ, ਤੁਹਾਨੂੰ ਬਾਅਦ ਚ ਦਿਖਾਵਾਂਗੇ। ਆ ਨਜ਼ਾਰਾ ਯਾਰ ਜ਼ਿੰਦਗੀ ਦਾ, ਇੱਥੇ ਪੂਰਾ ਆਨੰਦ ਆ। ਲੈ ਆਰਾਮ ਨਾਲ ਖੜੀ ਆ ਘੋੜੀ, ਮੋਟਰ ਚੱਲੀ ਜਾਂਦੀ ਆ। ਘੰਟਾ ਨਵਾਉਣਾ ਹੁਣ ਇਹਨੂੰ। ਖੜੀ ਆ ਨਾ ਸੈੱਟ ਹੋਈ ਚੰਗੀ ਤਰ੍ਹਾਂ ਮਲ ਕੇ। ਹਜੇ ਤਾਂ ਇਹ ਸ਼ਿੰਗਾਰ ਨਹੀਂ ਆ, ਸ਼ੈਂਪੂ ਸ਼ੈਂਪੂ ਲਾ ਕੇ ਚੰਗੀ ਤਰ੍ਹਾਂ ਫੇਰ ਦੇਖਿਓ ਐਂਡ ਤੇ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੇ ਮਿੱਤਰੋ। ਹਜੇ ਬਾਕੀ ਸੱਜਣ ਮਿੱਤਰ ਆਏ ਨਹੀਂ, ਆਉਣਗੇ ਵੇਟਿੰਗ 'ਚ।
ਯਾਰ ਫੜਦਾ ਮਾੜਾ ਤੂੰ ਫੋਟੋ ਕਰਾ ਕੋਈ ਮਾਰੂੰਗੀ ਤਾਂ ਹਲੀ।
ਨਹੀਂ ਲੈ,
ਉਹ ਕਿਨਾਰਾ ਪਾਇਆ ਹਨਾ।
ਉਹ ਰੱਸਾ ਲਿਆਏ ਨੀ ਗੇ, ਉਹ ਲੈ ਕੇ ਆਉਂਦੇ ਆ, ਰੱਸਾ ਲੈ ਕੇ ਆਉਂਦੇ ਆ ਉਹ। ਹਾਂ, ਹੁੰਦਾ ਰਾਜੂ ਦੇ
ਵਾਲੀ ਨਹੀਂ ਸੀ ਰੱਖ ਯਾਰ।
ਉਹ ਲਿੱਸੀ ਉੱਥੇ ਦੱਸਿਆ ਤਾਂ ਘੋੜੇ ਕੋਲੇ ਛੱਡੀ ਸੀ, ਉੱਥੇ ਕਰਤੀ ਉਹਨਾਂ ਨੇ। ਹੁਣ ਤਾਂ ਬਾਹਲਾ ਫਰਕ ਪੈ ਗਿਆ, ਹੁਣ ਤਾਂ ਇਹਦੇ ਹੱਡ ਹੁੱਡਾਂ ਦੀਂਦੇ ਨਹੀਂ ਨਾ ਜਮਾਂ ਹੀ।
ਇਹ ਖੜਾਰਾ ਪਾ ਭੈਣ ਨੇ ਮਾਰ ਦਿਆ।
ਨੀ ਕੰਡਿਆਲਾ ਤੋਂ ਹੀ ਪਾ ਕੇ ਲੈ ਕੇ ਆਇਆ ਘਰੋਂ।
ਯਾਰ ਆ ਪੂਰੀਆਂ ਵਧੀਆ ਰੱਖਿਆ ਨੇ ਯਾਰ
ਜ਼ੁਲਫਾਂ ਦੇ ਉੱਤੇ ਉਹ ਲਾ ਕੇ ਹਟਿਆ ਸ਼ੈਂਪੂ, ਹੁਣੀ ਸ਼ੈਂਪੂ ਲਾ ਕੇ ਹਟਿਆ ਹੁਣੀ।
ਮੈਂ ਵੀ ਬਹੁਤ ਜਮਾਇਆ ਸੀਗਾ।
ਹਾਂ,
ਆ ਭੈਣ ਜੀ ਕੋਲ ਖਾਓ ਹੁਣ ਪਤਾ ਨਾ
ਇੱਧਰ ਲਿਆ,
ਉਧਰ ਲੈ ਹੁਣ ਦੇ
ਤੋਰ ਕੇ ਲੈ ਕੇ ਆਏਗਾ। ਆਏ ਭੱਜਦੀ ਨਹੀਂ, ਉਹੀ ਕਰਦੀ ਆ। ਫੋਟੋ ਖਿੱਚਾਂ ਫੋਟੋ। ਹੁਣ ਤਾਂ ਨਮਾਈ ਨੂੰ ਹੀ ਹੋਈ ਆ, ਉੱਪਰ ਬਹਿ ਜਾ ਬਾਈ, ਸਹੀ ਗੱਲ ਆ। ਓਏ ਨਹੀਂ ਕਿਤੇ ਹੁਣ ਤਾਂ ਮਾਰਿਆ ਨਹੀਂ, ਦੇਖ ਲਾ।
ਪੂਰਾ ਪੂਰਾ
ਹਾਂ, ਸ਼ੈਂਪੂ ਆ ਬਾਲਾਂ ਜਿਹਾ ਤੇ ਲਾਇਆ, ਥੋੜਾ ਹੀ ਸੀਗਾ,
ਸਾਰੇ ਸਾਰੇ ਠੇਕੇ ਦਾ ਲੱਗਾ ਕੋਈ ਨਾ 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 ਕੇ ਕਾਲੀ ਕਾਲੀ ਕਰਤੀ।
ਥੋੜਾ ਹੀ ਸੀਗਾ।
ਤੇ ਸਾਡੇ ਜਦੋਂ ਇੱਥੇ ਤੋਂ ਤੇ ਆ ਕੇ ਨਾ ਭਾਈ ਇਹ ਕਮਾਲ ਕਰਦੇ ਸੀ ਨਾ ਸ਼ੇਰ ਨੂੰ ਪਾ
ਹੈਂ,
ਠੀਕ ਆ ਨਾ।
ਸ਼ੇਰਨੀ ਕਮਾਲਪੁਰੇ ਦੀ ਸ਼ੇਰਨੀ
ਹਾਂ, ਕਮਾਲ ਕਰਦੇ ਸੀ ਨਾ। ਇਹ ਇਹ ਰੇਵੀਆ ਕਿ ਦੂਜੀ ਰੇਸਰਾ
ਦੋਨੇ ਹੀ ਆ ਜਿਹੜੀ
ਰੇਵੀਆ ਦੀ ਗੱਲ ਸਮਝ ਦੇ ਹਾਂ। ਕਹਿੰਦਾ ਉਹ ਕਾਲਾ ਮੁੰਡਾ ਖੇਤ ਬਾਹਰ ਦੇ ਪਹਿਲਾਂ ਆਇਆ ਲਿਆਂਦਾ ਨੂੰ ਫਿਰ ਦਵਲਦੀ ਨੂੰ ਬਹੁਤ ਇਹੀ ਸੀ ਮੈਨੂੰ ਪਤਾ ਉਹ ਦੂਜੀ ਸੀ ਉਹ ਚਾਹਨਾ ਉਹ
ਨਹੀਂ ਨਹੀਂ ਉਹਦੇ ਵਾਲੀ ਪਤਾ ਨਹੀਂ ਯਾਰ।
ਦੋ ਘੋੜੀਆਂ ਉਹ ਦੇਖ ਰਿਹਾ ਉਹ
ਨਹੀਂ
ਬਹੁਤ ਜਾਨਵਰ ਸਿਆਣਾ ਹੁੰਦਾ ਸੀ।
ਹੂੰ, ਆਹ ਤਾਂ ਸਿਆਣੀ ਬਹੁਤ ਆ।
ਬਹੁਤ ਦਾ ਵੀ ਬਹੁਤ ਸਿਆਣੀ ਸੀਗੀ।
ਆਏ ਨਜ਼ਾਰਾ ਯਾਰ ਬਾਈ, ਪੂਰਾ ਐਂਡ ਹੋਇਆ ਪਿਆ ਗੱਲਬਾਤ।
ਲੱਗ ਗਿਆ ਇਹ ਨਾਲ
ਚੰਗੀ ਤਰ੍ਹਾਂ ਸਾਫ਼ ਕਰ ਦੇ ਪੁੱਤ।
ਆ ਜਾ ਨਾਲ
ਖੀਰ
ਪੂਰਾ ਪੈਰ ਮੈਂ ਪਹਿਲਾਂ ਕਰੀ ਸੀ ਪਾਣੀ।
ਮੋਟਰ ਚੱਲਦੀ ਐ, ਨਜ਼ਾਰਾ ਫੁੱਲ। ਗਰਮੀ ਵੀ ਅੱਜ ਸਿਰੇ ਦੀ ਆ ਬਈ।
ਦਿਖਾ ਪੈਰ ਪੂਰੇ ਜਿਹਾ ਕਰਕੇ ਚੰਗੀ ਤਰ੍ਹਾਂ ਤਰ੍ਹਾਂ ਕਰ ਦਾਂਗੇ, ਟੇਢਾ ਹੀ ਰੱਖੋ ਜੀ।
ਚੰਗੀ ਤਰ੍ਹਾਂ ਕਰ ਦੋ ਜੀ ਪੂਰਾ।
ਹਾਂ, ਆਪਣਾ ਤਾਂ ਨਾ
ਪੂਰੀ ਐਂਡ ਆਈ ਗੱਲਬਾਤ।
ਮੰਨਾ ਕਿੱਥੇ?
ਮੰਨਾ ਜੀ ਗਿਆ ਹੋਇਆ ਅੱਜ ਕੰਮ।
ਠੀਕ ਹੈ।
ਹਾਂਜੀ,
ਪੈਰਾ ਮਗਰਲਾ ਰਹਿੰਦਾ ਬਸ।
ਵਰਸ ਵਰਸ ਲੈ ਕੇ ਆਉਣਾ ਸੀ ਹੁਣ ਦਾ ਸਾਨੂੰ ਪਤਾ ਸੀ।
ਚੱਕ ਪੈਰ ਇੱਧਰਲਾ
ਆ ਵਾ ਆ ਆਪਣੇ ਰਾਜੂ ਭਾਜੀ ਆਏ ਹੋਏ ਨੇ ਪਾਣੀ ਛੱਡਣ। ਬਾਕੀ ਆਨੰਦ ਲੈ ਰਹੇ ਨੇ ਸਾਰੇ ਜਾਣੇ।
ਰਾਤ ਦੇ ਵਿੱਚ
ਕੀ
ਪੈਰ ਕੋਈ ਜਾਂਦਾ ਦਿਖਾ, ਪੈਰ ਚੰਗੀ ਤਰ੍ਹਾਂ ਵੀ ਚਮਕਾਤਾ ਬਸ।
ਤਾਂ ਮੂੰਹ ਤੇ ਥੋੜਾ ਹੱਥ ਜਾ ਦੇ ਲੱਗ ਮੈਂ ਜੇ ਜਾਣਾ। ਸੂਏ ਚ ਹੀ ਲਾ ਲਾ ਲੈਣੀ, ਸੂਆ ਚਲਿਆ ਗਿਆ ਹਨਾ।
ਹੈਗਾ ਸੂਆ ਹੈਗਾ ਕਿ ਗਿਆ?
ਹੈ ਗਿਆ ਮੈਨੂੰ ਲੱਗਦਾ।
ਹੈਗਾ ਵਾ।
ਪਹੁੰਚ ਚੁੱਕੇ ਆ ਮੈਦਾਨ ਦੇ ਵਿੱਚ ਠੇਕੇਦਾਰ। ਕੰਮ ਇਹ ਸਾਰੇ ਹੀ ਕਰ ਲੈਂਦਾ ਵਾ ਗੱਭਰੂ। ਕਾਹਦੇ ਨਾਲ ਕਰਦਾ? ਇਹ ਅਲੱਗ ਤਰੀਕੇ ਨਾਲ ਹੀ ਕਰਦਾ ਹੁੰਦਾ ਕਰਦ। ਬਾਹਲੀ ਲੈਂਦੀ ਸੀ ਬਾਈ ਲੂਈ ਇਹਦੇ ਯਾਰ। ਅੱਜ ਖੁੱਲਾ ਟਾਈਮ ਲਾ ਕੇ ਇਹਨੂੰ ਨਵਾ ਕੇ ਲੈ ਕੇ ਜਾਵਾਂਗੇ, ਆਪ ਵੀ ਨਹਾਵਾਂਗੇ ਫਿਰ ਵਿੱਚ ਘੰਟਾ।
ਮੱਖੀਆਂ ਬਹੁਤ ਤੰਗ ਕਰਦੀਆਂ ਬਾਈ। ਹੱਲ ਦੱਸੋ ਇਹਦਾ ਕੋਈ
ਹਾਂ, ਮੱਖੀਆਂ ਮਾਰਤੀਆਂ, ਮੱਖੀਆਂ ਮਾਰ ਵੀ ਬਹੁਤ ਦਿੱਤੀਆਂ, ਸਾਰੀਆਂ ਹੀ ਜਾਨ ਲੈ ਲਈਆਂ।
ਜਿਹੜਾ ਨਮਾ ਕੇ ਖੜਾ ਦਿਆ ਕਰੀਏ ਅਸੀਂ ਖੇਤ।
ਚੱਲੇ ਬਈ ਆਪਾਂ ਨਵਾ ਲਈ ਘੋੜੀ ਤੇ ਅੱਜ ਦਾ ਤੁਹਾਨੂੰ ਬਲੌਗ ਦਿਖਾਉਂਦੇ ਆ ਸਾਰਾ ਪਾ ਕੇ ਬਣਾ ਕੇ ਬਣਾ ਕੇ ਤੇ ਵਧੀਆ ਲੱਗਿਆ ਆਪਣਾ ਵਲੌਗ ਉਹ ਦੂਜਾ subscribe ਜ਼ਰੂਰ ਕਰਿਓ।
ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਬਈ ਸਾਰਿਆਂ ਦਾ।
ਉਸਤਾਦ ਜੀ ਹੁਣੀ ਵੀ ਚੱਲੇ, ਇੱਕ ਮੋਟਰਸਾਈਕਲ ਖੜਾ ਰਹੂਗਾ ਜੀ ਆਪਣਾ।
ਚੱਲ।